ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭਾਗ ਸਿੰਘ ਵਾਲਾ, ਢਾਣੀ ਦੇ ਵਿੱਚ ਘਰ ਹੈਗਾ ਦੋਸਤੋ, ਕਿੰਗਰਿਆਂ ਵਾਲੇ ਰਾਹ ਦੇ ਉੱਤੇ ਬਾਈ ਦਾ ਢਾਣੀ ਦੇ ਵਿੱਚ ਘਰ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਣੇ, ਇੱਕ ਦੂਜਾ ਸੂਆ HF ਤਾਜੀ ਸੂਈ ਤੇ ਇੱਕ ਬਲੈਕ ਰੰਗ ਦੇ ਵਿੱਚ ਜਰਸੀ ਰੰਗ ਦੇ ਵਿੱਚ ਵਹਿੜ ਆ, ਉਹ ਵੀ ਦੂਜੇ ਸੂਏ ਲਈ ਗੱਭਣ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ।
ਹਾਂਜੀ।
ਠੀਕ ਆ ਬਾਈ ਗੁਰਮੀਤ, ਆਪਾਂ ਪਿੰਡ ਦੇ ਵਿੱਚ ਇੱਕ ਦਿਨ ਵੀਡੀਓ ਪਾਈ ਸੀ, ਹੋ ਗਏ ਦੋ ਕੁ ਦਿਨ, ਵਧੀਆ ਸੇਲ ਹੋ ਗਏ?
ਹਾਂਜੀ ਹਾਂਜੀ, ਉਹ ਪਹਿਲੇ ਪਹਿਲੇ ਫੋਨ ਤੇ ਹੀ ਹੋ ਗਏ ਸੀਗੇ।
ਠੀਕ ਆ, ਪਹਿਲੇ ਫੋਨ ਤੇ ਹੀ ਹੋ।
ਹਾਂਜੀ।
ਠੀਕ ਆ, ਵਾਹਵਾ ਫੋਨ ਆ ਗਏ ਜਾਣੀ ਕਿ।
ਤੱਕ ਵੀ ਆਈ ਜਾਂਦੇ ਜੀ।
ਹੈਂ?
ਹੁਣ ਤੱਕ ਵੀ ਫੋਨ ਆਈ ਜਾਂਦੇ ਆ।
ਠੀਕ ਆ। ਬਾਕੀ ਬਾਈ ਤੁਹਾਡਾ ਰੇਟ ਵੀ ਜਾਇਜ਼ ਹੀ ਸੀਗਾ ਜੇ ਗੱਲ ਕਰੀਏ ਨਾ।
ਹਾਂਜੀ।
ਠੀਕ ਆ।
ਜਾਇਜ਼ ਰੇਟ ਤੇ ਪਸ਼ੂ ਵਿਕਦਾ ਜੀ।
ਠੀਕ ਆ, ਤੇ ਆਪਣਾ ਵਪਾਰ ਦਾ ਹੀ ਕੰਮ ਹਨਾ, ਉਹ ਆਪਾਂ ਪਹਿਲੀ ਵੀਡੀਓ ਪਾਈ ਸੀ।
ਹਾਂਜੀ ਹਾਂਜੀ।
ਠੀਕ ਆ, ਤੇ ਦੋਵੇਂ ਬਾਈ ਆਪਾਂ ਰਲ ਕੇ ਠੀਕ ਆ, ਆਪਣਾ ਕੀ ਨਾਮ ਬਾਈ?
ਹਾਂ, ਰਲ ਕੇ ਸਾਂਝਾ, ਕੋਈ ਪਸ਼ੂ ਉੱਥੇ ਹੁੰਦਾ, ਕੋਈ ਇੱਥੇ ਹੁੰਦਾ।
ਹਾਂਜੀ, ਅਸੀਂ ਭਰਾ, ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਰਾਜਵਿੰਦਰ ਸਿੰਘ।
ਹਾਂਜੀ।
ਠੀਕ ਆ, ਅੱਜ ਫਿਰ ਦੋ ਨਗ ਆ ਬਾਈ ਹਨਾ?
ਹਾਂਜੀ, ਦੋ ਨਗ ਹੈ ਜੀ।
ਠੀਕ ਆ, ਤੇ ਇੱਕ ਵਾਰੀ ਨਾ ਨੰਬਰ ਦੱਸ ਦੀਂ ਬਾਈ ਆਪਣਾ।
84374 ਜੀ।
ਠੀਕ ਆ।
90841।
ਠੀਕ ਆ।
ਹਾਂਜੀ।
ਤੇ ਬਈ HF ਵੈੜ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਦੂਜਾ ਸੂਈ ਹੈ ਜੀ।
ਠੀਕ ਆ, ਦੂਜਾ ਸੂਈ ਹੋਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ 4 ਦਿਨ ਹੋ ਗਏ ਜੀ ਅੱਜ।
ਠੀਕ ਆ, 4 ਦਿਨ ਹੋ ਗਏ।
ਹਾਂ, ਚੌਥਾ ਦਿਨ ਅੱਜ।
ਠੀਕ ਆ, ਤੇ ਕਿੰਨਾ ਕੁ ਬਈ ਬੌਲਾ ਇਸ ਵਕਤ ਤਿਆਰ ਆ?
15 ਕਿਲੋ ਤਿਆਰ ਆ ਜੀ।
ਠੀਕ ਆ, 15 ਲੀਟਰ ਚਵਾ ਦਿਆਂਗੇ?
ਹਾਂਜੀ, ਚਵਾ, ਦੋ ਟਾਈਮ ਚੋ ਕੇ ਦੇਵਾਂਗੇ।
ਠੀਕ ਆ, ਚਵਾਈ ਦੀ ਸਾਫ ਆ ਬਈ?
15 ਤੋਂ 16 ਹੋ ਸਕਦਾ, 14 ਨਹੀਂ ਹੁੰਦਾ ਜੀ।
ਠੀਕ ਆ, ਵੀ ਜਾਣੀ ਕਿ 16 ਹੋ ਜਾਊਗਾ।
ਹਾਂਜੀ।
ਤੇ ਘਟਦਾ ਨਹੀਂ?
ਨਹੀਂ ਘਟਦਾ, ਹਾਂਜੀ।
ਬੱਚਾ ਵੱਛਾ ਹਨਾ ਬਈ?
ਬੱਚਾ ਜੀ, ਹਾਂਜੀ।
ਠੀਕ ਆ। ਲਓ ਬਈ, ਥਣ ਹਵਾਨੇ ਦੀ ਗੱਲ ਕਰੀਏ, ਤੁਹਾਨੂੰ ਸਾਰੀ ਜੱਜਮੈਂਟ ਕਰਾ ਦੇਣੇ ਆ। ਵੇਲ ਵੂਲ ਦੀ ਗੱਲ ਕਰੀਏ ਨਾ, ਸੋਹਣੀ ਵੇਲ ਦੇ ਵਿੱਚ ਆ, ਤੇ ਅਨੁਮਾਨ ਬਾਈਆਂ ਦਾ ਵੀ ਦੁੱਧ 20 ਲੀਟਰ ਤੋਂ ਬਾਹਰ ਪਾ ਦੂਗੀ ਹਨਾ ਬਾਈ?
ਹਾਂਜੀ, ਪਾਊਗੀ।
ਠੀਕ ਆ।
ਹਰ ਹਾਲਤ ਪਾਊਗੀ।
ਲਓ ਬਈ, ਦੂਜੇ ਸੂਏ ਕਰਮਾਂ ਵਾਲੀ ਸੂਈ ਹੋਈ ਆ, ਬਿਲਕੁਲ ਤਾਜ਼ੀ ਸੂਈ ਆ, ਚੌਥਾ ਦਿਨ ਹੋ ਗਿਆ ਬੱਚੇ ਨੂੰ ਜਨਮ ਦਿੱਤਾ। ਫੇਸ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਫੇਸ ਆ, ਸੋਹਣਾ ਕੱਦ ਕਾਠ ਆ, ਥਣ ਹਵਾਨੇ ਦੀ ਸਾਫ ਸੁਥਰੀ ਆ। ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਥਣਾਂ ਦਾ ਸਾਈਜ਼ ਆ, ਗੈਪ ਗੂਪ ਬਹੁਤ ਸੋਹਣਾ। ਤੇ ਸ਼ਾਮ ਦੇ ਜੇ ਗੱਲ ਕਰੀਏ ਨਾ, 5 ਦੇ ਲਗਭਗ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੇ, ਕਿਉਂਕਿ ਹੋਰ ਘੰਟੇ ਕੁ ਤਾਈਂ ਚਵਾਈ ਆਮ ਹੀ ਘਰਾਂ ਦੇ ਵਿੱਚ 6 ਵਜੇ ਤਾਈਂ ਕਰਦੇ ਆ। ਹਵਾਨਾ ਦੋਸਤੋ ਕਰਮ ਵਾਲੀ ਦਾ ਸੋਹਣਾ ਫਿਕਸ ਹਵਾਨਾ, ਕੋਈ ਟੁੱਟਮਾ ਨਹੀਂ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਂਦੇ, ਦੇਖ ਸਕਦੇ ਆ। ਬਿਲਕੁਲ ਸੇਮ ਸਾਈਜ਼ ਦੇ ਵਿੱਚ ਥਣ ਆ, ਇੱਕੋ ਜਿਹੇ ਚਾਰੇ ਥਣ ਆ, ਸੋਹਣਾ ਹਵਾਨਾ ਫਿਟਿੰਗ ਵਾਲਾ, ਕੋਈ ਟੁੱਟਮਾ ਨਹੀਂ ਜੇ ਗੱਲ ਕਰੀਏ। ਲੈ ਵੀ ਇਹਦਾ ਨਾ ਇੱਕ ਵਾਰੀ ਗੇੜਾ ਕਢਵਾ ਦੀਂ। ਕੱਦ ਕਾਠ ਦੀ ਗੱਲ ਕਰੀਏ ਨਾ, ਕੱਦ ਕਾਠ ਬਹੁਤ ਵੱਡਾ ਵੈੜ ਦਾ। ਦੂਜਾ ਸੂਆ ਕਰਮ ਵਾਲੀ ਸੂਈ ਆ, ਸਾਫ ਸੁਥਰੀ ਆ। ਰੇਟ ਦੋਸਤੋ ਜੇ ਗੱਲ ਕਰੀਏ ਨਾ ਬਾਈ ਦੇ ਜਾਇਜ਼ ਹੁੰਦੇ ਆ। ਬਾਈਆਂ ਦਾ ਪਹਿਲੇ ਫੋਨ ਤੇ, 2-4 ਦਿਨ ਹੋ ਗਏ ਵੀਡੀਓ ਪਾਈ ਸੀ ਆਪਾਂ, ਪਹਿਲੇ ਫੋਨ ਤੇ ਸੇਲ ਹੋ ਗਈ ਸੀ। ਤੇ ਰੇਟ ਇਹਨਾਂ ਦੇ ਵੀ ਬਾਈ ਤੋਂ ਅੱਜ ਜਾਇਜ਼ ਹੀ ਕਰਵਾਉਣੇ ਆ ਆਪਾਂ, ਬਾਹਲੇ ਰੇਟ ਨਹੀਂ ਕਰਵਾਉਣੇਗੇ।
ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ।
ਬਾਕੀ ਜਿਵੇਂ ਮਰਜ਼ੀ ਇਹਦੇ ਹੱਥ ਮਾਰੋ, ਕੋਈ ਚੱਕਰ ਨਹੀਂ ਗਾ ਜੀ।
ਠੀਕ, ਲਓ ਬਈ ਠੰਡੀ ਸੀਲ ਦੀ ਗੱਲ ਕਰੀਏ ਨਾ, ਕਰਮਾਂ ਵਾਲੀ ਠੰਡੀ ਸੀਲ ਬਹੁਤ ਆ, ਵੇਖ ਸਕਦੇ ਆ।
ਵੇਖੋ ਜਿੱਥੇ ਮਰਜ਼ੀ ਥੱਲੇ ਬਹਿ ਕੇ ਜਿਵੇਂ ਮਰਜ਼ੀ ਮਾਰੀ ਜਾਓ।
ਜਿਵੇਂ ਮਰਜ਼ੀ ਕੋਈ ਹੱਥ ਮਾਰੀ ਜਾਵੇ, ਕੋਈ ਦੋਸਤੋ ਭੱਜਾ ਨੱਸੀ ਨਹੀਂ ਕਰਦੀ। ਸੋਹਣੀ ਵਹਿੜ ਆ ਦੋਸਤੋ, ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ, ਬਾਕੀ ਸਾਫ ਸੁਥਰੀ ਆ। ਜਿਹੜਾ ਕੋਈ ਸੇਵਾ ਸੰਭਾਲ ਆ ਜਾਂਦਾ, ਹੋ ਸਕਦਾ 20 ਲੀਟਰ ਤੋਂ ਦੁੱਧ ਬਾਹਰ ਹੀ ਕੱਢ ਲਏ ਇਹਦੇ ਥੱਲੋਂ। ਵੱਛਾ ਤੁਹਾਨੂੰ ਵਿਖਾ ਦਿੰਨੇ ਆ, ਆਹ ਵੱਛਾ ਇਹਦੇ ਮਗਰ, ਨਾੜੂਆ ਹੈਗਾ ਹਜੇ, ਦੇਖ ਸਕਦੇ ਨਾਲ। ਤੇ ਬਾਈ ਇਹਦੀ ਰੇਟ ਦੀ ਗੱਲ ਕਰੀਏ ਤਾਂ ਫਿਰ ਰੇਟ ਇਹਦਾ ਕੀ ਕਰਾਂਗੇ? ਦੱਸੀ ਉਹਦੇ ਵਾਂਗੂ ਲੈਣ ਦੇਣ ਜੇ ਵਾਲਾ ਹੀ।
ਲੈਣ ਦੇ ਨਹੀਂ ਦੱਸਾਂਗੇ ਜੀ।
ਠੀਕ ਆ,
80,000 ਰੁਪਈਆ ਅਸੀਂ ਜੋ ਮਾਨਤਾਨ ਕਰਾਂਗੇ ਜਿਹੜਾ ਵੀ ਕੋਈ ਭਰਾ ਚੱਲ ਕੇ ਆਊਗਾ ਜੀ।
ਠੀਕ ਆ। ਲਓ ਵੀ ਦੁੱਧ ਤੁਸੀਂ ਹੋ ਸਕਦਾ 20 ਲੀਟਰ ਇਹਦੇ ਥੱਲੋਂ ਕੱਢ ਲਓ, 80,000 ਚੋਂ ਮਾਨਤਾਨ ਹੋ ਜੂ। ਸੋਹਣੇ ਕੱਦ ਕਾਠ ਵਾਲੀ, ਸੋਹਣਾ ਹਵਾਨਾ, 4 ਦਿਨ ਹੋਏ ਸੂਈ ਨੂੰ। ਇਸ ਤੋਂ ਅੱਗੇ ਜਰਸੀ ਅੰਗ ਦੇ ਵਿੱਚ ਵਹਿੜ ਆ, ਬਲੈਕ ਰੰਗ ਦੇ ਵਿੱਚ ਆ, ਸੋਹਣਾ ਕੱਦ ਕਾਠ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਬਾਈ ਇਹਨੇ ਕਰਮਾਂ ਵਾਲੀ ਨੇ ਕਿੰਨਵਾਂ ਸੂਆ ਸੂਣਾ?
ਇਹਨੇ ਦੂਜਾ ਜੀ।
ਇਹਨੇ ਵੀ ਦੂਜਾ ਹੀ।
ਦੂਜਾ ਹੀ ਹੈ ਜੀ। ਹਾਂ, ਦੂਜਾ ਹੀ ਹੈ।
ਠੀਕ ਆ, ਦਿਨਾਂ ਦੀ ਗੱਲ ਕਰੀਏ ਬਾਈ, ਦਿਨ ਕਿੰਨੇ ਲੈ ਜੂਗੀ?
ਇਹ ਹਫਤਾ 10 ਦਿਨ ਲੈ ਜਾਓ, ਹਫਤਾ ਪੱਕਾ ਲੈ ਜਾਓ, ਹੋ ਸਕਦਾ 10 ਵੀ ਲੈ ਜਾਓ ਜੀ।
ਠੀਕ ਆ, ਅਨੁਮਾਨ ਆ ਵੀ 10 ਦਿਨ ਵਾਂਗੂ ਲਿਜਾ ਸਕਦੀ ਹੈ, ਹਫਤਾ ਤਾਂ ਲੈ ਹੀ ਜਾਊਗੀ।
ਹਾਂਜੀ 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 ਹਾਂਜੀ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਦਾ ਅਨੁਮਾਨ ਕਿੰਨਾ ਕੁ ਪਾ ਦੂ ਐਤਕੀ ਸੂਏ?
ਦੁੱਧ ਇਹ ਪਾ ਦੋਗੇ 19-20 ਕਿਲੋ ਜੀ।
19-20 ਕਿਲੋ ਦੇ ਲਗਭਗ ਇਹ ਪਾ ਦੂ।
ਹਾਂਜੀ ਹਾਂਜੀ।
ਠੀਕ ਆ,
16 ਕੁ ਲੀਟਰ ਦੁੱਧ ਪਾਇਆ ਪਹਿਲੇ ਸੂਏ ਜੀ।
ਪਹਿਲੇ ਸੂਏ 16 ਲੀਟਰ ਦੇ ਲਗਭਗ ਦੁੱਧ ਪਾਇਆ। ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ, ਬਿਲਕੁਲ ਸਾਫ ਸੁਥਰੀ। ਇੱਥੇ ਆਉਂਗੇ ਤਾਂ ਤੁਹਾਡੇ ਇਹ ਵੀ ਵਹਿੜ ਪਸੰਦ ਆਊਗੀ। ਦੇਖ ਸਕਦੇ ਆ, 10 ਦਿਨਾਂ ਵਾਂਗੂ ਬਾਈਆਂ ਦਾ ਇਹ ਕੱਚੀ ਆ, ਸੋਹਣਾ ਹਵਾਨਾ ਤਿਆਰ ਕਰ ਜਾਣਾ, ਹਜੇ ਢਿੱਲਾ ਪਿਆ ਹਵਾਨਾ, ਕੋਈ ਦੋਸਤੋ ਤਿਆਰੀ ਨਹੀਂ ਬਣਾਈ ਇਹ ਜੇ ਗੱਲ ਕਰੀਏ ਨਾ ਹਵਾਨੇ ਦੇ ਪੱਖ ਤੋਂ। ਦੇਖ ਸਕਦੇ ਆ ਮਗਰਲੇ ਪਾਸੇ ਵੀ ਹਵਾਨਾ ਦੋਸਤੋ ਹਜੇ ਢਿੱਲਾ ਪਿਆ, ਅਨੁਮਾਨ ਆ ਵੀ 8-10 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਹੋਰ ਵੀ ਸੋਹਣਾ ਬਣਾ ਜਾਣਾ। ਲਓ ਵੀ ਦੂਜੀ ਸਾਈਡ ਤੋਂ ਵੀ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾ ਦਿੰਦੇ ਆ, ਸੇਮ ਸਾਈਜ਼ ਦੇ ਵਿੱਚ ਥਣ ਆ, ਦੇਖ ਸਕਦੇ ਆ, ਬਿਲਕੁਲ ਸਾਫ ਸੁਥਰਾ। ਬਾਕੀ ਫੇਸ ਚੈੱਕ ਕਰ ਸਕਦੇ ਆ, ਦੇਖ ਸਕਦੇ ਆ ਮੱਥੇ ਦੇ ਵਿੱਚ ਟੋਆ ਤੇ ਬੋਦੀ ਚੈੱਕ ਕਰ ਸਕਦੇ ਆ। ਹੈ ਜਰਸੀ ਅੰਗ ਦੇ ਵਿੱਚ ਤੇ ਕੱਦ ਕਾਠ ਸੋਹਣਾ, ਪੰਜਾਬ ਵਾਲੀ ਜਰਸੀ ਆ, ਹੈ ਪਰ ਬਲੈਕ ਰੰਗ ਦੇ ਵਿੱਚ। ਤੋਰ ਕੇ ਬਾਈ ਇਹਨੂੰ ਵੀ ਇੱਕ ਵਾਰੀ ਗੇੜਾ ਕਢਵਾ ਦੀ। ਬਾਕੀ ਦੋਸਤੋ 17-18 ਲੀਟਰ ਦੇ ਲਗਭਗ ਬਾਈ ਜਾਂਦਾ ਇਹਨੇ ਵੀ ਦੁੱਧ ਪਾ ਦੇਣਾ। ਦੂਜਾ ਸੂਆ ਕਰਮਾਂ ਵਾਲੀ ਇਹ ਸੂਣ ਦੇ ਲਈ ਤਿਆਰੀ 'ਚ ਆ, ਹੋ ਸਕਦਾ ਵੀ 8 ਦਿਨ ਲੈ ਜੇ, ਹੋ ਸਕਦਾ 10 ਦਿਨ ਲੈ ਜੇ। ਇਧਰੋਂ ਥੋੜਾ ਜਿਹਾ ਸੂਰਜ ਪੈਂਦਾ ਤੇ ਇਧਰੋਂ ਵਿਖਾਵਾਂਗੇ। ਲੈ ਬਈ ਹੌਲੀ ਲੈ ਕੇ ਚੱਲੀ ਥੋੜਾ ਜਿਹਾ ਨਾ, ਉਧਰੋਂ ਕਲੀਅਰ ਨਹੀਂ ਆਈ ਥੋੜਾ।
ਇਧਰੋਂ ਤੁਹਾਨੂੰ ਚੰਗੀ ਤਰ੍ਹਾਂ ਹਵਾਨੇ ਦੀ ਜੱਜਮੈਂਟ ਹੋ ਜਾਣੀ ਹੈ। ਦੇਖ ਸਕਦੇ ਆ ਹਵਾਨੇ 'ਚ ਢਿੱਲ ਪਈ ਹੈ ਦੋਸਤੋ, ਹਵਾਨਾ ਸੋਹਣਾ ਤਿਆਰ ਕਰ ਜਾਣਾ, ਫਿਟਿੰਗ ਵਾਲਾ ਹਵਾਨਾ ਰੱਖਣਾ ਦੋਸਤੋ ਇਹਨੇ, ਕੋਈ ਟੁੱਟਮਾ ਨਹੀਂ। ਜੇ ਗੱਲ ਕਰੀਏ ਦੋਵੇਂ ਵਹਿੜਾਂ ਦੋਸਤੋ ਹਵਾਨੇ ਪੱਖ ਤੋਂ ਬਿਲਕੁਲ ਸਾਫ਼ ਸੁਥਰੀਆਂ ਤੇ ਰੇਟ ਵੀ ਬਾਈ ਦੇ ਵਾਕਈ ਜਾਇਜ਼ ਆ। ਤੇ ਬਾਈ ਇਹਦਾ ਲੈਣ ਦੇਣ ਕੀ ਕਰਾਂਗੇ ਫਿਰ ਅੱਜ?
ਇਹਦਾ ਲੈਣ ਦੇਣ 70,000 ਰੁਪਏ, 70 ਚੋਂ ਮਾਨਤਾਨ ਕਰ ਦਿਆਂਗੇ ਬੰਦੇ ਦੇ।
ਠੀਕ ਆ। ਲਓ ਵੀ 70,000 ਰੁਪਏ ਰੇਟ ਆ ਇਹਦਾ, ਮੌਕੇ ਤੇ ਮਾਨਤਾਨ ਇਹ ਚੋਂ ਵੀ ਹੋ ਜੂ।
ਹਾਂਜੀ, ਜਿਹੜਾ ਲੈਣ ਦੇਣ ਉਹੀ ਆ। ਹਾਂਜੀ।
ਤੇ ਦੂਜੀ ਦਾ 80,000 HF ਦਾ, ਇਹ ਚੋਂ ਹੀ ਮਾਨਤਾਨ ਮੌਕੇ ਤੇ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ। ਪਿੰਡ ਭਾਗ ਸਿੰਘ ਵਾਲਾ ਨਾ ਬਾਈ?
ਹਾਂਜੀ।
ਹਾਂਜੀ, ਭਾਗ ਸਿੰਘ।
ਠੀਕ ਆ। ਲਓ ਵੀ ਪਿੰਡ ਭਾਗ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਆ ਤੇ ਤਹਿਸੀਲ ਸਾਦਕ ਪੈ ਜਾਂਦੀ ਆ।
ਢਾਣੀ ਹੈ ਜੀ।
ਕਿੰਗਰਿਆਂ ਵਾਲੇ ਰਾਹ ਦੇ ਉੱਤੇ ਬਾਈ ਦਾ ਢਾਣੀ 'ਚ ਘਰ ਆ।
ਕਿੰਗਰਿਆਂ ਤੋਂ ਭਾਗ ਸਿੰਘ ਵਾਲੀ ਸੜਕ ਦੇ ਉੱਤੇ ਢਾਣੀ।
ਠੀਕ ਆ, ਕਿੰਗਰਿਆਂ ਤੋਂ ਭਾਗ ਸਿੰਘ ਵਾਲੀ ਸੜਕ ਦੇ ਉੱਤੇ ਘਰ ਆ ਬਾਈ ਦਾ। ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।
ਧੰਨਵਾਦ।